ਗਣਤੰਤਰ ਦਿਵਸ ਤਾਂ ਸਾਰੇ ਕਿਤੇ ਮਨਾਇਆ ਗਿਆ, ਕਹਿੰਦੇ ਪੂਰੇ ਧੂਮਧਾਮ ਦੇ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜਾ ਗਣਤੰਤਰ ਦਿਵਸ ਮਨਾਇਆ ਜਾਂਦਾ, ਪਰ ਇੱਕ ਸਕੂਲ ਦਾ ਰੌਲਾ ਪੈ ਗਿਆ। ਸਕੂਲ ਦੇ ਵਿੱਚ ਹੋਇਆ ਕੀ ਆ, ਵੀਡੀਓ ਨਾਲ ਨਾਲ ਚੱਲੀ ਜਾਂਦੀ ਹੈ। ਪਹਿਲਾਂ ਤਾਂ ਵੀਡੀਓ ਦੇ ਉੱਤੇ ਆਪਾਂ ਦੱਸ ਦਿੰਦੇ ਹਾਂ ਵੀ ਜਾਣਕਾਰੀ ਕੀ ਆ। ਰਾਜਸਥਾਨ ਦਾ ਬਾਰਾਂ ਜਿਹੜਾ ਪਿੰਡ ਹੈ, ਜ਼ਿਲ੍ਹਾ ਗਾ, ਉੱਥੇ ਜਿਹੜਾ 26 ਜਨਵਰੀ ਦਾ ਪ੍ਰੋਗਰਾਮ ਸੀ ਤੇ ਤਸਵੀਰ ਨੂੰ ਲੈ ਕੇ ਰੌਲਾ ਪੈ ਗਿਆ। ਤਸਵੀਰ ਕਿਹਦੀ ਸੀ? ਜਿਹੜਾ ਬੰਦਾ ਉੱਥੇ ਬੋਲ ਰਿਹਾ ਵੀਡੀਓ ਦੇ ਵਿੱਚ, ਉਹ ਕਹਿੰਦਾ ਵੀ ਸਵਿਤਰੀ ਸਰਸਵਤੀ ਦੀ ਫੋਟੋ ਲਾਉਣੀ ਹੈ, ਉਹਦੀ ਜਿਹੜੀ ਹੈ ਪੂਜਾ ਕਰਨੀ ਆ। ਤਾਂ ਦੂਸਰੇ ਪਾਸੇ ਜਿਹੜੀ ਟੀਚਰ ਸੀ, ਟੀਚਰ ਕਹਿੰਦੀ ਵੀ ਜਿਹੜੀ ਬੱਚਿਆਂ ਦੇ ਲਈ ਜਿਹੜਾ ਆਈਡਲ ਹੈ ਉਹ ਕੌਣ ਹੈ, ਵੀ ਸਵਿਤਰੀ ਬਾਈ ਫੂਲੇ ਹੈ, ਉਹਨਾਂ ਦੀ ਤਸਵੀਰ ਲਾਉਣੀ ਆ। ਤਾਂ ਉਹਨੂੰ ਲੈ ਕੇ ਰੌਲਾ ਚੱਲ ਗਿਆ। ਦੋਸਤੋ, ਪਹਿਲਾਂ ਤਾਂ ਲਾਈਕ ਕਰਕੇ ਨਾ ਵੀਡੀਓ ਸ਼ੇਅਰ ਕਰ ਦਿਓ। ਆਹ ਸੁਣ ਲਓ ਹੁਣ ਵੀਡੀਓ, ਆਪਾਂ ਪੂਰੀ ਗੱਲਬਾਤ ਜਿਹੜੀ ਹੈ ਵੀਡੀਓ ਦੇ ਵਿੱਚ ਸੁਣਦੇ ਆ ਵੀ ਕੀ ਰੌਲਾ ਪਿਆਗਾ, ਰੌਲੇ ਦੇ ਵਿੱਚ ਕੀ ਕਹਿੰਦੀ ਹੈ ਟੀਚਰ ਤੇ ਕੀ ਕਹਿੰਦੇ ਆ ਉਹ ਰੌਲਾ ਪਾਉਣ ਵਾਲੇ।
बच्चों की देवी तो सरस्वती है।
बच्चों की देवी तो
ਆ ਕਹਿੰਦੀ ਸਰਸਵਤੀ ਕੀ ਨਹੀਂ ਲਾਈ ਫੋਟੋ।
सरस्वती है।
फिर इतने दिनों से
पहले भी इनकी पूजा होती थी क्या?
ਬਾਈ, ਟੀਚਰ ਬੜੀ ਕਹਿ ਸਕਦੇ ਆ ਵੀ ਡਰੀ ਨਹੀਂ ਜਮਾਂ ਵੀ। ਕਹਿੰਦੀ ਦਬਾਅ ਬਣਾਈ ਜਾਂਦੇ ਆ ਪਿੰਡ ਵਾਲੇ, ਆ ਜਮਾਂ ਨਹੀਂ ਡਰੀ, ਦੇਖੋ ਤੁਸੀਂ।
जगह पे बैठो और आराम से प्रोग्राम देखो।
नहीं देखें, प्रोग्राम बंद होगा फिर।
तो यहाँ कुछ भी नहीं होगा।
नहीं, पूजा करना पड़ेगा।
नहीं करना पड़ेगा, नहीं करूंगी पूजा। क्या करोगे आप? नहीं करूंगी पूजा।
ਲਓ ਜੀ, ਸਹੀ।
करके देखो, प्रोग्राम बंद करेंगे।
ਕਿਤੇ ਨਾ ਕਿਤੇ ਗੱਲ ਸਹੀ ਵੀ ਆ, ਕਹਿੰਦੇ ਵੀ ਸਿੱਖਿਆ 'ਚ ਸਰਸਵਤੀ ਦਾ ਕੀ ਯੋਗਦਾਨ ਹੈ, ਸਵਿਤਰੀ ਬਾਈ ਫੂਲੇ ਦਾ ਯੋਗਦਾਨ ਹੈ। ਜਿਹੜੇ ਦੋਸਤ ਇਹ ਵੀਡੀਓ ਸਮਝ ਰਹੇ ਨੇ ਯਾਰ, ਵੀਡੀਓ ਲਾਈਕ ਕਰਕੇ ਨਾ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਵੀ ਧੱਕਾ ਕਿੰਨਾ ਹੁੰਦਾ ਕਿਤੇ ਜਗ੍ਹਾ ਤੇ, ਹਨਾ। ਪਿੰਡ ਦੇ ਪੂਰਾ ਪਿੰਡ ਚੜ੍ਹ ਕੇ ਸਕੂਲ ਤੇ ਆ ਗਿਆ, ਪਰ ਮੈਡਮ ਨਹੀਂ ਡਰੀ, ਜਮਾ ਵੀ ਨਹੀਂ ਦਬੀ। ਨਿਡਰ, ਇਹੋ ਜਿਹੇ ਨਿਡਰ ਟੀਚਰ ਚਾਹੀਦੇ ਨੇ ਯਾਰ, ਜਿਹੜੀ ਗੱਲ ਸਹੀ ਆ ਸਹੀ ਰੱਖੋ। ਆਹ ਦੇਖੋ ਤੁਸੀਂ।
हिंदू मुस्लिम सिख ईसाई सब बराबर है।
हिंदुस्तान में रहना, हिंदू परंपरा पता नहीं है तुम्हें।
ਇੱਕ ਬੰਦਾ ਹੀ ਰੌਲਾ ਪਾਈ ਜਾਂਦਾ, ਪਤਾ ਨਹੀਂ, ਮਤਲਬ ਕਹਿੰਦਾ ਵੀ ਨਹੀਂ ਸਰਸਵਤੀ ਦੀ ਫੋਟੋ ਲਾਉਣੀ ਸੀ। ਆਹ ਦੇਖੋ।
आराम से प्रोग्राम देखो।
नहीं देखें, प्रोग्राम बंद होगा फिर।
ਸਕੂਲ 'ਚ ਬੱਚੇ ਬੈਠੇ ਆ, ਪ੍ਰੋਗਰਾਮ ਚੱਲੀ ਜਾਂਦਾ 26 ਜਨਵਰੀ।
नहीं करूंगी पूजा। क्या करोगे आप? नहीं करूंगी पूजा।
करके देखो, प्रोग्राम बंद करेंगे।
ये तो ये दादागिरी चल रही है।
ਆਹ ਦੇਖੋ ਤੁਸੀਂ, ਮਹਾਤਮਾ ਗਾਂਧੀ ਦੀ ਫੋਟੋ ਲੱਗੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਦੀ ਲੱਗੀ ਹੈ, ਸਵਿਤਰੀ ਬਾਈ ਫੂਲੋ ਦੀ ਫੋਟੋ ਜਿਹੜੀ ਆ ਲੱਗੀ ਹੋਈ ਆ।
दादागिरी है।
ਇਹ ਤਸਵੀਰਾਂ ਬਿਆਨ ਕਰਦੀਆਂ ਦੋਸਤੋ। ਰੌਲਾ ਪਾਉਣ ਦਾ ਕੀ ਮਕਸਦ ਹੈ ਯਾਰ? ਇੱਕ ਧੂਮਧਾਮ ਨਾਲ ਪੂਰਾ ਵਿਸ਼ਵ ਜਿਹੜਾ ਦੇਸ਼ ਆਪਣਾ ਉਹ ਗਣਤੰਤਰ ਦਿਵਸ ਮਨਾ ਰਿਹਾ ਤੇ ਯਾਰ ਦੂਸਰੇ ਪਾਸੇ ਇਹੋ ਜਿਹੀਆਂ ਤਸਵੀਰਾਂ ਆਉਂਦੀਆਂ ਤਾਂ ਮਨ ਨੂੰ ਠੇਸ ਪਹੁੰਚਦੀ ਹੈ। ਤੁਹਾਡੀ ਕੀ ਰਾਏ ਹੈ ਇਸ ਵੀਡੀਓ ਤੇ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਦੋਸਤੋ, ਕਿੰਨਾ ਕੁ ਸਹੀ ਸੀ ਇਸ ਟੀਚਰ ਦਾ ਸਟੈਂਡ ਲੈਣਾ, ਉਹ ਵੀ ਜਰੂਰ ਆਪਣੀ ਰਾਏ ਜਿਹੜੀ ਆ ਤੁਸੀਂ ਵੀਡੀਓ ਦੇ ਕਮੈਂਟ ਸੈਕਸ਼ਨ 'ਚ ਸਾਂਝੀ ਕਰਨੀ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।